Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਝੋਨਾ ਲਗਾਉਣ ਦੀ ਬਿਜਾਈ ਨੂੰ ਲੈ ਕੇ ਬਿਜਲੀ ਬੋਰਡ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਹਨ। ਕੈਬਨਿਟ ਮੰਤਰੀ ਈ ਟੀ ਉ ਤਰਨਤਾਰਨ ਤੋਂ ਅੰਮ੍ਰਿਤਸਰ ਜਾਣ ਵਾਲੇ ਮੇਨ ਰੇਲਵੇ ਫਾਟਕ ਦੇ ਉੱਪਰ ਫਲਾਈਓਵਰ ਪੁਲ ਦਸੰਬਰ ਦੇ ਮਹੀਨੇ ਦੇ ਵਿੱਚ ਹੋਵੇਗਾ ਮੁਕੰਮਲ, ਸਮੇਂ ਤੋਂ ਪਹਿਲਾਂ ਹੀ ਹੋਵੇਗਾ ਤਿਆਰ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਏ ਪੱਚੀ ਪੁਲ ਅਸੀਂ ਸੱਤ ਕੁ ਮਹੀਨੇ ਪਹਿਲਾਂ ਇਨਾਗੂਰੇਸ਼ਨ ਕੀਤੀ ਸੀਗੀ ਇੱਥੇ ਜੀ, ਕਿਉਂਕਿ ਇਹ ਬੜਾ ਰਿਲੀਜੀਅਸ ਏਰੀਆ, ਤਰਨਤਾਰਨ ਸਾਹਿਬ, ਦਰਬਾਰ ਸਾਹਿਬ ਅਤੇ ਹਰਿਮੰਦਰ ਸਾਹਿਬ, ਬਹੁਤ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨਾਂ ਲਈ ਜਾਂਦੇ ਨੇ। ਸੋ ਇੱਥੇ ਬੜੀ ਮੁਸ਼ਕਿਲ ਆ ਰਹੀ ਸੀਗੀ। ਸੋ ਅਸੀਂ ਇਹਨੂੰ ਸ਼ੁਰੂਆਤ ਕੀਤੀ ਇਸ ਰੇਲਵੇ ਬ੍ਰਿਜ ਦੀ ਔਰ ਇਹਦੇ 'ਤੇ ਕੋਈ ਸੱਤ ਸੌ ਸੱਤਰ ਮੀਟਰ ਦਾ ਫਲਾਈਓਵਰ ਬਣਨਾ, ਜਿਹਦਾ ਚੌੜਾਈ ਜਿਹੜੀ ਆ ਉਹ ਬਾਈ ਮੀਟਰ ਆ। ਸੋ ਕਾਫੀ ਲੰਬੀ ਚੌੜੀ ਟਰੈਫਿਕ ਦੀ ਸਮੱਸਿਆ ਜਿਹੜੀ ਆ ਇਸ ਪੁਲ 'ਤੇ ਖਤਮ ਹੋ ਜੂਗੀ। ਬਿਆਸੀ ਲੱਖ ਤੇ ਅਠਾਸੀ ਹਜ਼ਾਰ ਰੁਪਏ ਤੇ ਅਸੀਂ ਪ੍ਰਸ਼ਾਸਕੀ ਪ੍ਰਵਾਨਗੀ, ਬਿਆਸੀ ਕਰੋੜ ਤੇ ਅਠਾਸੀ ਲੱਖ ਦੀ ਪ੍ਰਵਾ- ਪ੍ਰਸ਼ਾਸਕੀ ਪ੍ਰਵਾਨਗੀ ਦਿੱਤੀ ਸੀਗੀ, ਜਿਹਦੇ ਵਿੱਚੋਂ ਇਹ ਕੰਮ ਅਸੀਂ ਉਣਹੱਤਰ ਕਰੋੜ ਤੇ ਅਠਾਸੀ ਲੱਖ ਦੇ ਵਿੱਚ ਕੰਪਲੀਟ ਕਰ ਰਹੇ ਹਾਂ। ਭਾਵ ਕਿ ਅਸੀਂ ਟਰਾਂਸਪੇਰੈਂਟ ਵੇ ਦੇ ਨਾਲ ਤੇਰਾਂ ਕਰੋੜ ਰੁਪਇਆ ਸਰਕਾਰ ਦਾ ਜਿਹੜਾ ਇਸ ਪੁਲ ਦੇ ਵਿੱਚ ਬਚਾਇਆ। ਔਰ ਐਕਸਪੈਕਟਡ ਡੇਟ ਜਿਹੜੀ ਸੀਗੀ ਇਹਦੀ ਕੰਪਲੀਸ਼ਨ ਦੀ, ਉਹ ਵੀ ਅਸੀਂ ਸਮੇਂ ਨਿਰਧਾਰਤ ਜਿਹੜੀ ਸਮਾਂ ਆ ਉਹ ਸੀਗਾ ਜੂਨ ਦੋ ਹਜ਼ਾਰ ਛੱਬੀ। ਸੋ ਅਸੀਂ ਇਹਨੂੰ ਦਸੰਬਰ ਪੱਚੀ ਤੱਕ ਹੀ, ਲਗਭਗ ਐਕਸਪੈਕਟਡ ਡੇਟ ਤੋਂ ਛੇ ਮਹੀਨੇ ਪਹਿਲਾਂ ਹੀ ਇਸ ਪੁਲ ਨੂੰ ਕੰਪਲੀਟ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਜੋ ਲੋਕ ਰੋਜ਼ ਇੱਥੋਂ ਆਵਾਜਾਈ ਜਾਂਦੀ ਆ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਸਮੇਂ ਤੋਂ ਪਹਿਲਾਂ ਇਹਦੀ ਕੰਪਲੀਸ਼ਨ ਜਿਹੜੀ ਆ ਉਹ ਕਰ ਰਹੇ ਹਾਂ।
ਇੱਕ ਮਿੰਟ
ਇੱਕ ਇੱਕ ਅਸੀਂ ਇਹਦੀ ਕੁਆਲਿਟੀ ਦਾ ਪੂਰਾ ਧਿਆਨ ਦੇ ਰਹੇ ਹਾਂ। ਸਾਡੇ ਮੇਰੇ ਸਤਿਕਾਰਯੋਗ ਸਾਰੇ ਕੌਂਸਲਰ ਸਾਹਿਬਾਨ ਸਾਡੇ ਤਰਨਤਾਰਨ ਸਾਹਿਬ ਤੋਂ ਨਾਲ ਆਏ ਨੇ।
ਭਾਈ, ਹੱਥ
ਸੋ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਲੰਘਦੇ ਆਉਂਦੇ ਜ਼ਰੂਰ ਚੱਕਰ ਮਾਰਨ, ਕਿਉਂਕਿ ਤਾਂ ਕਿ ਆਪਾਂ ਲੋਕਾਂ ਨੂੰ ਜਲਦੀ ਇਹ ਜਿਹੜਾ ਲੋਕ ਅਰਪਿਤ ਕਰ ਸਕੀਏ ਜਿਹੜਾ ਫਲਾਈਓਵਰ ਆ, ਔਰ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਉਹ ਬੰਦ ਹੋਵੇ।
ਸਰ, ਇੱਕ ਨਾ ਤ- ਤਰਨਤਾਰਨ ਦੇ ਵਿੱਚ ਟੱਕਰ ਸਾਹਿਬ ਹੈਗਾ ਵਾ, ਜੰਡਿਆਲਾ ਰੋਡ ਹੈਗਾ ਵਾ, ਮੁਰਾਦਪੁਰਾ ਹੈਗਾ ਵਾ, ਬੜੀ ਜ਼ਰੂਰਤ ਹੈ ਸਰ। ਗਰਮੀ, ਬੱਚੇ ਸਕੂਲੋਂ ਆਉਂਦੇ ਨੇ ਸਰ, ਉੱਥੇ ਵੀ ਪੁਲ ਦਾ ਬਹੁਤ ਜ਼ਰੂਰੀ ਹੈਗਾ ਸਰ, ਉਹਦੇ ਬਾਰੇ ਕਦੋਂ?
ਉਹਦੀ ਅਸੀਂ ਪਿੱਛੇ ਫਿਜ਼ੀਬਿਲਟੀ ਚੈੱਕ ਕਰਵਾਉਣ ਵਾਸਤੇ ਕੋਈ ਫੰਡਸ ਜਾਰੀ ਕੀਤੇ ਨੇ, ਫਿਜ਼ੀਬਿਲਟੀ ਉਹਦੀ ਚੈੱਕ ਹੋ ਰਹੀ ਹੈ, ਜੋ ਵੀ ਰਿਪੋਰਟ ਆਊਗੀ ਉਸ ਹਿਸਾਬ ਨਾਲ ਕਾਰਵਾਈ ਕਰ ਦਿਆਂਗੇ।
ਪੰਜਾਬ ਅੰਦਰ ਕਿੰਨੀਆਂ ਸੜਕਾਂ ਦਾ ਲਗਭਗ ਜਿਹੜੀ ਨਿਰਮਾਣ ਹੋ ਰਿਹਾ ਨਵਾਂ?
ਦੇਖੋ, ਪੰਜਾਬ ਦੀਆਂ ਜੇ ਸੜਕਾਂ ਦਾ ਵੇਖੀਏ ਤਾਂ ਸੜਕਾਂ ਦਾ ਜਾਲ ਵਿਛਿਆ ਪਿਆ ਪੰਜਾਬ ਦੇ ਵਿੱਚ, ਸਤੱਤਰ ਹਜ਼ਾਰ ਕਿਲੋਮੀਟਰ ਦੇ ਕਰੀਬ ਤੱਕ ਸੜਕਾਂ ਨੇ, ਜਿਹਦੇ ਵਿੱਚ ਸਾਡੇ ਨੈਸ਼ਨਲ ਹਾਈਵੇ ਵੀ ਆ, ਸਟੇਟ ਹਾਈਵੇ ਵੀ ਆ, ਪੀ ਡਬਲਯੂ ਡੀ ਦੀਆਂ ਰੋਡ ਵੀ ਨੇ, ਲਿੰਕ ਰੋਡ ਵੀ ਨੇ, ਮੇਜਰ ਡਿਸਟ੍ਰਿਕਟ ਰੋਡਸ ਵੀ ਨੇ, ਅਦਰ ਡਿਸਟ੍ਰਿਕਟ ਰੋਡਸ ਵੀ ਨੇ। ਸੋ ਲਗਭਗ ਜਿਹੜਾ ਆ ਉਹ ਪੰਜ ਕੁ ਸਾਲ ਇੱਕ ਰੋਡ ਦੀ ਸੜਕ ਦੀ ਜਿਹੜੀ ਮਿਆਦ ਆ ਉਹ ਹੁੰਦੀ ਆ। ਸੋ ਤੁਸੀਂ ਕਰ ਲਓ ਕਿ ਜਿੰਨੀਆਂ ਹੈਗੀਆਂ ਨੇ ਉਹਦਾ ਪੰਜਵਾਂ ਹਿੱਸਾ ਜਿਹੜਾ ਆ ਉਹ ਰਿਪੇਅਰ ਵਾਸਤੇ ਲਗਭਗ ਜਿਹੜਾ ਆ ਉਹ ਡਿਊ ਹੁੰਦਾ ਔਰ ਉਹਨਾਂ ਦੀ ਰਿਪੇਅਰ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਆ। ਅਸੀਂ ਜਿਹੜੀ ਚੀਜ਼ ਹੋਰ ਨਵੀਂ ਇੰਟਰੋਡਿਊਸ ਕੀਤੀ ਆ ਕਿ ਜਿਹੜੇ ਵੀ ਠੇਕੇਦਾਰ ਨੂੰ ਰੋਡ ਬਣਾਉਣ ਦਾ ਕੰਮ ਦਿੱਤਾ ਜਾਂਦਾ ਹੈ, ਪਹਿਲਾਂ ਤਾਂ D L P defect liability period ਜਿਹੜਾ ਇੱਕ ਸਾਲ ਦਾ ਸੀਗਾ, ਸੋ ਅਸੀਂ ਇਹਨੂੰ ਵਧਾ ਕੇ ਮੇਨਟੇਨੈਂਸ ਦੀ ਜਿਹੜੀ ਜ਼ਿੰਮੇਵਾਰੀ ਆ ਪੰਜ ਸਾਲ ਤੱਕ ਦੀ ਮੇਨਟੇਨ ਮੇਨਟੇਨੈਂਸ ਵੀ ਜਿਹੜੀ ਆ ਉਹ ਠੇਕੇਦਾਰ ਦੇ ਉੱਤੇ ਜ਼ਿੰਮੇਵਾਰੀ
ਹਾਂ ਕਰ
ਸਰ, ਇੱਕ ਪੁਲ ਹੈਗਾ ਜੀ ਜਿੱਥੋਂ ਪੱਟੀ ਨੂੰ ਜਾਂਦਾ ਰਸਤਾ ਵਾ ਸਰ, ਕਾਫੀ ਚ- ਸਮੇਂ ਤੋਂ ਹੁਣ ਖਰਾਬ ਹੋ ਗਿਆ।
ਜਿਹੜੀ ਆ ਦਿੱਤੀ।
ਉਹਦੇ ਵਿੱਚ ਟੋਲ ਮਹਿਕਮਾ ਵੀ ਕੁਝ ਨਹੀਂ ਵੇਖ ਰਿਹਾ ਤੇ ਬਹੁਤ ਲੋਕਾਂ ਨੂੰ ਪਰੇਸ਼ਾਨੀ ਹੈ ਸਰ ਉਹਦੀ।
ਮੈਂ ਕਰਵਾ ਲੈਣਾ ਜੀ, ਉਹ ਵੀ ਦੇਖ ਲੈਂਦੇ।
ਸਰ, ਇਹ ਵੇਖਣ ਚ ਆਇਆ ਕਿ ਬਿਜਲੀ ਬੋਰਡ ਕੱਲ੍ਹ ਦਾ ਨਿੱਜੀਕਰਨ ਹੋ ਰਿਹਾ ਜਿਸ ਤਰ੍ਹਾਂ ਜ਼ਿਲ੍ਹੇ ਖੇਮਕਰਨ।
ਸਰ
ਦੇਖੋ ਜੀ, ਇਹ ਬਿਲਕੁਲ ਅਫਵਾਹਾਂ ਨੇ, ਕੋਈ ਨਿੱਜੀਕਰਨ ਨਹੀਂ ਹੋ ਰਿਹਾ। ਅਸੀਂ ਤਾਂ ਸਗੋਂ ਗੌਰਮੈਂਟ ਸੈਕਟਰ ਨੂੰ ਬੜਾਵਾ ਦੇ ਰਹੇ ਹਾਂ। ਅਸੀਂ ਤਾਂ ਪ੍ਰਾਈਵੇਟ ਥਰਮਲ ਪਲਾਂਟ ਵੀ ਗੋਇੰਦ ਸਾਹਿਬ ਗੋਇੰਦਵਾਲ ਸਾਹਿਬ ਵਾਲਾ ਖਰੀਦ ਕੇ ਜਿਹੜਾ ਉਹ ਸਰਕਾਰੀ ਕੀਤਾ, ਸੋ ਕੋਈ ਨਿੱਜੀਕਰਨ ਨਹੀਂ।
ਸਰ ਸਰ ਇੱਕ ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਵਾ, ਉਹਦੇ ਵਾਸਤੇ ਸਰ ਇੱਕ ਰਣਨੀਤੀ ਹੋ ਰਹੀ ਆ ਸਰ, ਉਹਦੇ ਵਾਸਤੇ ਕਿਸ ਤਰ੍ਹਾਂ ਜਿਹੜੇ ਕਿਸਾਨ ਨੇ ਉਹਨਾਂ ਦਾ ਸਾਰਾ ਉੱਥੇ ਹਜੇ ਫਸਲ ਪਈ ਆ ਤੇ ਉਹ ਤੋਂ ਅੱਗੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਨਿੰਦਣਯੋਗ ਆ ਜੀ, ਬਹੁਤ ਬਹੁਤ ਦੇਖੋ ਬਹੁਤ ਬਹੁਤ ਨਿੰਦਣਯੋਗ ਘਟਨਾ ਜਿਹੜੀ ਆ, ਦੁਰਘਟਨਾ ਵਾਪਰੀ ਸੀਗੀ। ਸੋ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ ਆ, ਇਸ ਚੀਜ਼ ਦੀ ਨਿਖੇਧੀ ਨਿੰਦਾ ਕਰਦੇ ਵੀ ਆ, ਕਿਉਂਕਿ ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਕਿ
ਸਰ
ਇੱਕ ਮਿੰਟ।
ਨਿਹੱਥੇ ਲੋਕਾਂ ਦੇ ਉੱਤੇ ਜਿਹੜਾ ਇਸ ਤਰ੍ਹਾਂ ਉਹਨਾਂ ਦਾ ਕਤਲੋਗਾਰਤ ਕੀਤੀ ਜਾਵੇ।
ਸਰ ਲਾਸਟ ਸਵਾਲ ਹੈ ਵੀ ਝੋਨੇ ਦਾ ਸੀਜ਼ਨ ਆ ਰਿਹਾ, ਬਿਜਲੀ ਬੋਰਡ ਦੇ ਕੀ ਪ੍ਰਬੰਧ ਕੀਤੇ ਗਏ ਸਭ ਲਈ?
ਦੇਖੋ, ਬਿਜਲੀ ਦੀ ਸਾਡੀ ਪਿਛਲੇ ਤਿੰਨ ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ। ਅਸੀਂ ਤਿੰਨ ਸਾਲ 'ਚ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ। ਰਾਦਰ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਵੀ ਅਸੀਂ ਰਾਤ ਦੀ ਬਜਾਏ ਦਿਨੇ ਬਿਜਲੀ ਜਿਹੜੀ ਆ ਉਹ ਮੁਹੱਈਆ ਕਰਵਾਈ ਆ। ਇਸ ਵਾਰੀ ਵੀ ਬਿਜਲੀ ਦੇ ਵਿੱਚ ਕੋਈ ਕਮੀ ਨਹੀਂ ਆ। ਤੁਹਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਮੈਂ ਦੋ ਕੁ ਦਿਨ ਪਹਿਲਾਂ ਗਿਆ ਸੀਗਾ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦੇ ਉੱਤੇ, ਸੋ ਉੱਥੇ ਵੀ ਅਸੀਂ ਦੋ ਯੂਨਿਟ ਸੀਗੇ ਜਿਹੜੇ ਅਸੀਂ ਖਰੀਦੇ ਆ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ। ਉੱਥੇ ਅਸੀਂ ਬਾਕੀ ਜਿਹੜੀ ਜਗ੍ਹਾ ਹੈ ਸਾਡੇ ਕੋਲ ਜ਼ਮੀਨ ਖਾਲੀ ਬਚੀ ਆ, ਉਹਦੇ 'ਤੇ ਇੱਕ ਸੌ ਪੱਚੀ ਮੈਗਾਵਾਟ ਦਾ ਸੋਲਰ ਵੀ ਲਾ ਰਹੇ ਹਾਂ ਔਰ ਇੱਕ ਸਾਡਾ ਯੂਨਿਟ ਇੱਥੇ ਚਾਲੂ ਆ, ਦੂਸਰਾ ਯੂਨਿਟ ਜਿਹੜਾ ਅਸੀਂ ਉਹ ਦਸ ਮਈ ਤੱਕ ਜਿਹੜਾ ਆ ਉਹ ਚਾਲੂ ਕਰ ਦੇਣਾ। ਸੋ ਕੋਲੇ ਦੀ ਕੋਈ ਕਮੀ ਨਹੀਂ ਆ ਸਾਡੇ ਕੋਲੇ, ਸਾਡੇ ਥਰਮਲ ਪਲਾਂਟਾਂ 'ਤੇ ਵਾਧੂ।